ਬੁਰਾ ਕਾਹਦੇ ਬੰਦਾ ਕੀਤਾ? ਕੌਣ ਕਰਦਾ? ਤੇਰੀ ਡਿਊਟੀ ਲੱਗੀ ਹੈ। ਰਾਜੇ ਚੂੜੀ ਨਿਉ, Gurbani ਕਹਿੰਦੀ ਹੈ ਰਾਜੇ ਦੀ, ਰਾਜਾ ਸਹੁੰ ਖਾਂਦਾ ਨਿਆਂ ਕਰਨ ਦੀ। ਚੂੜੀ ਦਾ ਮਤਲਬ ਹੈ ਜਿਵੇਂ ਸਹੁੰ ਚੱਕਦੇ ਨੇ, ਜਿਹਨੂੰ ਰਾਜ ਮਿਲਦਾ ਦਰਗਾਹ ਚੋਂ ਚੂੜੀ ਛੱਡ ਕੇ ਆਇਆ ਮੈਂ ਇਨਸਾਫ ਕਰੂੰਗਾ। ਇਹ ਹੈ ਗੱਲ ਇੱਥੇ, ਰਾਜਾ ਚੂੜੀ ਨਿਉ ਕੀ, ਪਹਿਲਾਂ ਚੂੜੀ ਛਡਾਈ ਅਗਲੇ ਨੇ, ਵਾਅਦਾ ਕਰਾਇਆ ਵੀ ਇਨਸਾਫ ਕਰੀ ਤਾਂ ਰਾਜ ਦਵਾਂਗੇ, ਕਹਿੰਦੇ ਇਨਸਾਫ ਕਰੂੰਗਾ। ਰਾਜੇ ਦਰਗਾਹ ਚੋਂ ਆਉਂਦੇ ਨੇ, ਇੱਥੇ ਇੱਥੇ ਆ ਕੇ ਬਣਦੇ ਨੇ। ਜੇ ਇਨਸਾਫ ਨਹੀਂ ਕਰਦੇ ਫਿਰ ਕੁੱਤੇ ਦੀ ਜੂਨ ਪੈਂਦੇ ਨੇ, ਕੁੱਤਾ ਰਾਜ ਬਿਠਾ ਲਈਏ, ਫਿਰ ਗਾਹਾਂ ਕੁੱਤੇ ਦੀ ਜੂਨ ਲਿਖਿਆ ਇਹਨਾਂ ਨੂੰ। ਤੇ ਗੁਰੂ ਪਰਮੇਸ਼ਰ ਨੇ ਕਿਹਾ ਨਾ, ਇੱਥੇ ਮੈਸੇਜ ਦੇ ਦਿੱਤਾ ਤੈਨੂੰ, ਉਹਨੂੰ ਵੀ ਤੈਨੂੰ ਉੱਥੋਂ ਤਾਂ ਤੈਨੂੰ ਰਾਜ ਤਾਂ ਧੁਰੋਂ ਹੀ ਮਿਲਿਆ, ਪਰ ਜੇ ਨਹੀਂ ਠੀਕ ਕਰੇਗਾ ਕੁੱਤਾ ਵੀ ਬਣ ਜਾਏਗਾ, ਗਾਹਾਂ ਦਾ ਕੁੱਤੇ ਦੀ ਜੂਨ ਤਿਆਰ ਰਹੇ, ਤਾਂ ਕਿ ਉਹ ਡਰਦਾ ਰਹੇ, ਤਾਂ ਕਿ ਉਹਨੂੰ ਭੈ ਰਹੇ ਵੀ ਮੇਰਾ ਬਈ ਆ ਨੁਕਸਾਨ ਹੋ ਜਾਊਗਾ, ਉਹ ਭੁੱਲ ਨਾ ਜਾਵੇ, ਉਹਨੂੰ ਇਹ ਨਾ ਹੋਵੇ ਵੀ ਰਾਜਾ ਮੈਂ ਪਤਾ ਵੀ ਉੱਥੋਂ ਨਹੀਂ ਬਣਿਆ ਹੋਇਆ। ਇਹ ਭੁਲੇਖਾ ਉਹਦਾ ਦੂਰ ਕਰਨ ਵਾਸਤੇ ਦੱਸਿਆ ਵੀ ਭਾਈ ਜੇ ਐਂ ਕਰੇਗਾ ਤਾਂ ਆਏ। ਹਾਂਜੀ, ਰਾਜੇ ਸ਼ੀਮ ਕਦਮ ਕੁੱਤੇ ਤਾਂ ਹੀ ਲਿਖਿਆ,
ਅਨੰਤ ਅਕਾਲ ਅਭੇਖ ਅਲਖ ਅਨਾਸਾ।
ਆਦ ਅਪੇਰ ਆਦ ਅਪਾਰ ਅਲੇਖ, ਲੇਖੇ ਤੋਂ ਪਰੇ ਅਨੰਤ, ਅੰਤ ਨਹੀਂ ਹੈ ਤੇਰਾ, ਤੇਰੇ ਮੌਤ ਨਹੀਂ ਹੈ, ਤੂੰ ਸਭ ਦੀ ਮੌਤ ਹੈ।
ਅਕਾਲ।
ਅਨੰਤ ਅਕਾਲ, ਕਾਲ ਨਹੀਂ ਹੈ ਤੇਰਾ, ਸਮਾਂ ਨਹੀਂ ਹੈ, ਸਮੇਂ ਨਾਲ ਤੇਰੇ ਸਮੇਂ ਦਾ ਕੋਈ ਅਸਰ ਨਹੀਂ। ਅਕਾਲ ਦਾ ਅਸਲ ਦੇ ਵਿੱਚ ਅਰਥ ਹੈ ਸਮੇਂ ਦਾ ਜਿਹਦੇ ਤੇ ਅਸਰ ਨਾ ਹੋਵੇ, ਪੁਰਾਣਾ ਨਹੀਂ ਹੁੰਦਾ ਤੇਰੇ। ਜੋ ਇਹ ਲਫ਼ਜ਼ ਹੈ ਨਾ ਅਕਾਲ, ਇਹ ਸੱਚ ਨਾਲ ਵੀ ਅਕਾਲ ਲੱਗਿਆ ਹੋਇਆ, ਇਹਦੇ ਨਾਲ ਵੀ ਅਕਾਲ ਲੱਗਿਆ ਹੋਇਆ। ਇਹ ਜਿਹੜੀ ਇੱਛਾ ਹੈ, ਇੱਛਾ ਦਾ ਕਾਲ ਨਹੀਂ ਹੈ, ਮਰਦੀ ਨਹੀਂ ਇੱਛਾ। ਇੱਛਾ ਗੁਪਤ ਪ੍ਰਗਟੇ ਹੁੰਦੀ ਹੈ, ਜਿਵੇਂ ਲਹਿਰ ਹੈ ਪਾਣੀ 'ਚ ਪੈਦਾ ਹੁੰਦੀ ਹੈ, ਗੁਪਤ ਪ੍ਰਗਟ ਹੁੰਦੀ ਹੈ। ਉਹ ਹਵਾ ਚੱਲਦੀ ਹੈ ਪ੍ਰਗਟ ਹੋ ਜਾਂਦੀ ਹੈ, ਹਵਾ ਨਹੀਂ ਟਿਕ ਜਾਂਦੀ ਹੈ। ਕਾਲ ਨਹੀਂ ਹੈ ਇਹਦਾ, ਪ੍ਰਗਟ ਹੁੰਦੀ। ਕਹਿੰਦੇ ਚੰਡੀ ਪ੍ਰਗਟ ਹੋਈ ਹੈ, ਪ੍ਰਗਟ ਹੋਈ ਹੈ, ਗੁਪਤ ਹੋ ਜਾਂਦੀ ਹੈ, ਗੁਪਤ ਪ੍ਰਗਟ ਹੁੰਦੀ ਹੈ।
ਅਭੇਖ।
ਕਾ ਕਾਲ ਨਹੀਂ, ਸਮੇਂ ਦਾ ਕੋਈ ਅਸਰ ਨਹੀਂ ਹੈ।
ਅਭੇਖ।
ਅਪੇਖ, ਕੋਈ ਤੇਰਾ ਭੇਖ ਨਹੀਂ ਹੈ। ਹੁਣ ਅਪੇਖ ਹੈ ਤਾਂ ਮੂਰਤੀ ਕਿਵੇਂ ਹੋ ਜੂ? ਜਦ ਅਪੇਖ ਹੈ ਕੋਈ ਭੇਖ ਹੀ ਨਹੀਂ, ਦੇਹ ਨਹੀਂ ਹੈ। ਭੇਖ ਸਰੀਰ ਬਾਹਰਲੇ ਦਾ ਨਾਮ ਹੈ, ਕਪੜਾ ਭੇਖ ਕੱਪੜੇ ਨਾਲ ਜੁੜਿਆ ਹੋਇਆ। ਪੰਜ ਤੱਤ ਦਾ ਕੋਈ ਤੇਰਾ ਭੇਖ ਨਹੀਂ ਹੈ।
ਕੋਈ ਤੇਰਾ ਰੂਪ ਨਹੀਂ ਹੈ ਮਾਇਆ ਦਾ, ਇਹ ਭੇਖ ਨਹੀਂ ਹੈ ਤੇਰਾ, ਭੇਖ ਤੋਂ ਰਹਿਤ ਹੈ,
ਅਨਾਸਾ।
ਨਾਸਵੰਤ ਨਹੀਂ ਹੈ। ਜੇ ਭੇਖ ਹੈ, ਸਰੀਰ ਹੈ, ਤਾਂ ਨਾਸ ਵੀ ਹੈ। ਹੁਣ ਜਦ ਨਾ ਸਰੀਰ ਹੈ ਨਾ ਉਹਦੀ ਮੌਤ ਹੈ, ਤਾਂ ਉਹ ਤੁਸੀਂ ਮੂਰਤੀ ਕਿਵੇਂ ਬਣਾ ਲਈ? ਮੂਲਲੀ ਡੈਫੀਨੇਸ਼ਨ ਦੇ ਵਿੱਚ ਦੱਸਦਾ ਵੀ ਜਿਹੜੀ ਇਹ ਮੰਨਦੇ ਨੇ ਚੰਡੀ, ਉਹ ਚੰਡੀ ਨਹੀਂ ਹੁੰਦੀ। ਗੱਲ ਤਾਂ ਆ ਹੈ, ਉਹ ਤਾਂ ਪਹਿਲਾਂ ਹੀ ਦੱਸਤਾ ਉਹਨਾਂ ਨੇ। ਗੁਣ ਤਾਂ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਉਹਦੇ ਆਲੇ ਲਿਖਤੇ ਸਾਰੇ ਹੀ। ਤੇ ਤੁਸੀਂ ਕਿੱਥੇ ਸੁੱਤੇ ਪਏ ਹੋ? ਤੁਸੀਂ ਸਿਰਫ ਚੰਡੀ ਲਫ਼ਜ਼ ਉੱਤੇ ਸੁਣ ਕੇ ਹੀ ਤੁਹਾਡੀ ਚੱਕਰੀ ਘੁੰਮ ਗਈ ਦਿਮਾਗ ਦੀ। ਚੰਡੀ ਲਫ਼ਜ਼ ਪੜ੍ਹਿਆ, ਕਹਾਂ ਪੜ੍ਹਿਆ ਹੀ ਕੁਛ ਨਹੀਂ ਇਹਨਾਂ ਨੇ। ਤੇ ਬਾਹਮਣ ਦੇ ਚੇਲੇ ਹੋਏ ਫਿਰ ਤੁਸੀਂ ਪੱਕੇ। ਚੰਡੀ ਦਾ ਪੜ੍ਹ ਲਿਆ, ਗਾਹਾਂ ਵੀ ਪੜ੍ਹ ਲੈਂਦੇ, ਗਾਹਾਂ ਕੀ ਲਿਖਿਆ ਹੋਇਆ। ਆਹ ਹੁੰਦੀ ਹੈ ਚੰਡੀ, ਹੋਰ ਕੋਈ ਚੰਡੀ ਹੁੰਦੀ ਹੋਈ ਨਹੀਂ। ਬਾਕੀ ਇਹਨਾਂ ਨੇ ਪਖੰਡਵਾਦੀਆਂ ਦੀ ਹੈ ਚੰਡੀ ਉਹ ਬਣਾਈ ਹੋਈ, ਉਹਦਾ ਆਲੇਖ ਹੈ। ਆਪ ਸਾਰੀਆਂ ਗੱਲਾਂ ਇਹਨਾਂ ਦੀਆਂ ਵੀ ਚੰਡੀ ਬਾਰੇ ਮੰਨੀਆਂ ਹੋਈਆਂ ਨੇ। ਇਹਨਾਂ ਦੇ ਗ੍ਰੰਥ ਪੜ੍ਹਿਓ, ਇਹਨਾਂ ਦੇ ਪੜ੍ਹਿਓ ਚੰਡੀ ਬਾਰੇ ਸਾਰੀਆਂ ਗੱਲਾਂ ਇਹ ਮੰਨਦੇ ਨੇ। ਫਿਰ ਵੀ ਮੂਰਤੀ ਬਣਾਈ ਜਾਂਦੇ ਨੇ, ਫਿਰ ਵੀ ਮੂਰਤੀ ਬਣਾਈ ਜਾਂਦੇ, ਫਿਰ ਮੂਰਖ ਨੇ, ਹੋਰ ਕੀ ਨੇ। ਉਹ ਤਾਂ ਮੂਰਖ ਨੇ, ਤੁਸੀਂ ਵੀ ਮੂਰਖ ਹੋ। ਜੇ ਉਹ ਪੰਡਤ ਵੀ ਮੂਰਖ ਨੇ, ਹਿੰਦੂ ਵੀ ਮੂਰਖ ਨੇ, ਇਹ ਵੀ ਮੂਰਖ ਨੇ, ਫਿਰ ਇਹ ਹਿੰਦੂ ਨੇ, ਸਿੱਖ ਨਹੀਂ ਹਨ। ਸਿੱਖ ਮੂਰਖ ਨਹੀਂ ਹੁੰਦਾ, ਸਿੱਖ ਆਪਣੇ Guru ਦੀ ਗੱਲ ਮੰਨਦਾ। ਉਹ ਦੇਖਦਾ ਵੀ ਚੰਡੀ ਦੇਹਧਾਰੀ ਨਹੀਂ ਹੋ ਸਕਦੀ, ਸਾਡਾ Guru ਦੇਹਧਾਰੀ ਨੂੰ ਨਹੀਂ ਮੰਨਦਾ। ਇਹਦੇ 'ਚ ਖੋਜ ਕਰੀਏ ਗੱਲ ਕੀ ਹੈ। ਜੇ ਚੰਡੀ ਚਰਿੱਤਰ Guru ਸਾਹਿਬ ਨੇ ਲਿਖਿਆ ਤਾਂ ਆਖਰ ਗੱਲ ਕੀ ਹੈ? ਉਹਨਾਂ ਨੇ ਚੰਡੀ ਨੂੰ ਕਿਉਂ ਕਰ ਲਿਆ? ਕੋਈ ਭੇਦ ਹੈ, ਉਹ ਭੇਦ ਦੇਖਣਾ ਸੀ, ਭੇਦ ਕੀ ਹੈ। ਅੰਨੇ ਹੋਏ ਫਿਰਦੇ ਨੇ। ਦੁਨੀਆ ਕਿਉਂ ਨਹੀਂ ਇਹਨਾਂ ਦੀ ਗੱਲ ਸੁਣਦੀ? ਵਿਦਵਾਨਾਂ ਦੀ ਕਿਉਂ ਨਹੀਂ ਸੁਣਦੀ? ਦੁਨੀਆ ਇਹਨਾਂ ਨੂੰ ਜਾਣਦੀ ਹੈ ਇਹ ਕਿੰਨੇ ਜੋਗੇ ਨੇ, ਇਹ ਸੰਸਾਰ 'ਚ ਰਹਿੰਦੇ ਨੇ, ਵਰਤਦੇ ਨੇ, ਸਾਰੇ ਜਾਣਦੇ ਨੇ ਇੱਕ ਦੂਏ ਨੂੰ, ਇਹਨਾਂ ਨੂੰ ਜਾਣਦੇ ਨਹੀਂ। ਕੀ ਸੋਚ ਆ, ਕਿੰਨੀ ਕੁ ਸੋਚ ਹੈ। ਧਾਰਮਿਕ ਦੀ ਜਿਹੜੀ ਗੱਲ ਹੈ ਉਹ ਦਸਮ ਪਾਤਸ਼ਾਹ ਦੀ ਗੱਲ ਲਿਖੀ ਹੋਈ ਨੂੰ ਜਿਹਨੇ ਸਾਰਾ ਬੰਸ ਲਾਤਾ ਆਪਣਾ, ਐਵੇਂ ਰੱਦ ਹੋ ਜੂ, ਤੁਹਾਡੇ ਕਹੇ ਤੇ ਰੱਦ ਹੋ ਜੂ। ਉਹ ਕਹਿੰਦਾ ਕਿਆ ਦਾ ਪਿੱਦੀ ਕਿਆ ਪਿੱਦੀ ਕਾ ਸੋਰਵਾ, ਉਹ ਪਠਾਣ ਸੀ ਨਾ, ਛੋਟੀ ਚਿੜੀ ਹੁੰਦੀ ਹੈ ਸਭ ਤੋਂ, ਉਹਨੂੰ ਪਿੱਦੀ ਕਹਿੰਦੇ ਨੇ।
ਪਿੱਦੀ ਦਾ ਸ਼ਿਕਾਰ ਖੇਲਿਆ ਸਾਡੇ ਮੁੰਡੇ ਨੇ, ਕਹਿੰਦਾ ਕਿਆ ਤੋਂ ਪਿੱਦੀ ਕਿਆ ਪਿੱਦੀ ਕਾ ਸ਼ੋਰਬਾ, ਸ਼ੋਰਬਾ ਤਰੀ ਹੁੰਦੀ ਹੈ। ਕਹਿੰਦਾ ਪਿੱਦੀ ਜੇ ਮਾਰ ਲਈ ਉਹਦਾ ਸ਼ੋਰਬਾ ਕਿੰਨਾ ਖੋਜੂ ਭਾਈ, ਕੀ ਤਾਂ ਉਹਦਾ ਪਿੱਦੀ ਦਾ ਉਹ ਇਹਦਾ ਉਹ ਨਾ ਕਿਆ ਪਿੱਦੀ ਕਿਆ ਪਿੱਦੀ ਕਾ ਸ਼ੋਰਬਾ। ਇਹਨਾਂ ਦੀ ਇੰਨੀ ਕੁ ਤਾਂ ਬੁੱਧੀ ਹੈ। ਅੱਗੇ ਆਪਣੇ ਕਹਿੰਦੇ ਹੁੰਦੇ, ਕਹਿੰਦਾ ਆਹੀ ਦਾਲ ਦੀ ਜਿਹੜੀ ਪੌੜੀਆਂ ਤੇ ਪੈ ਗਈ, ਉਹ ਜਿਹੜੀ ਪੌੜੀ ਤੇ ਪੈ ਗਈ ਦਾਲ, ਬਸ ਇੰਨੀ ਅਸੀਂ ਚੱਲਿਆ ਲੰਗਰ ਫਿਰ ਤੁਹਾਡਾ ਸ਼ਬਦ ਦਾ। ਇਹ ਤਾਂ ਸ਼ਬਦ ਦਾ ਲੰਗਰ ਚੱਲਣਾ, ਵਿਵੇਕ ਬੁੱਧੀ ਨਾਲ ਚਲਾਉਣਾ। ਥੋੜੀ ਦਾ ਪੌੜੀਆਂ ਤੇ ਪੈ ਗਈ ਦਾਲ, ਬਾਕੀ ਜੇ ਕਿਸੇ ਨੇ ਮੰਗ ਲਈ ਫਿਰ ਕੀ ਹੋਊ? ਜੇ ਕਿਸੇ ਨੇ ਬਾਟਾ ਰੱਖਤਾ ਉਹ ਕਿੱਥੋਂ ਭਰ ਹੋਊ? ਗੱਲਾਂ ਕਰਦੇ ਨੇ ਇਹ। ਹਾਂ,
ਅਨਾਸਾ।
ਅਨਾਸਾ ਨਾਸਵੰਤ ਨਹੀਂ ਹੈ, ਅਲੱਖ ਹੈ।
ਅਲਖ ਅਲਖ ਅਨਾਸਾ।
ਅਲੱਖ ਅਲੱਖ ਅੱਖ ਨੂੰ ਨਹੀਂ ਦੇਖ ਸਕਦੀ। ਉਹ ਮੂਰਤੀ ਦਾ ਤੁਹਾਡੀ ਮਾਂ ਦੀਂਦੀ ਹੈ ਅੱਖ ਨੂੰ, ਉਹ ਮੂਰਤੀ ਦਾ ਦੀਂਦੀ ਅੱਖ ਨੂੰ। ਉਹ ਕਹਿੰਦਾ ਅਲੱਖ ਹੈ, ਅਲੱਖ ਦਾ ਪਰਮੇਸ਼ਰ ਨਿਰਾਕਾਰ ਵੀ ਅਲੱਖ ਹੈ। ਉਹ ਆਤਮਾ ਅਲੱਖ ਹੈ, ਉਹ ਆਤਮਾ ਰੂਪ ਹੈ, ਪਰਮਾਤਮਾ ਰੂਪ ਹੈ। ਪਰਮਾਤਮਾ ਜਦ ਹੋ ਜਾਂਦੀ ਹੈ ਉਦੋਂ ਵਿਵੇਕ ਬੁੱਧ ਬਣਦੀ ਹੈ। ਇਹ ਜਿੰਨੀ ਆਤਮ ਜਾਣਿਆ ਪਰਮ ਆਤਮ ਸੋਈ।
ਪਰਮ ਆਤਮ
ਜਾਣਨਾ ਅਲੱਖ ਚੀਜ਼ ਜਾਣਨੀ ਹੈ, ਅਲੱਖ ਲਖੈ ਹੈ ਤਾਂ ਸਹੀ, ਲਖੈ ਜੇ ਕੋਈ ਹੈ ਤਾਂ ਸਹੀ। ਜੇ ਕੋਈ ਦੇਖ ਲਵੇ ਭਾਈ, ਲਖ ਲਵੇ। ਲੱਖ ਹੁੰਦਾ ਬੁੱਧੀ ਦੀ ਅੱਖ ਨਾਲ ਦੇਖਣਾ, ਤੀਸਰੀ ਅੱਖ ਨਾਲ ਦੇਖਣਾ ਲਖਣਾ ਹੁੰਦਾ। ਬੁੱਧੀ ਆਪਣੇ ਆਪ 'ਚ ਇੱਕ ਅੱਖ ਹੈ, ਇਹ 'ਚ ਗਿਆਨ ਦਾ ਸੁਰਮਾ ਪੈਂਦਾ ਤਾਂ ਇਹ ਠੀਕ ਹੁੰਦੀ ਹੈ। ਪਹਿਲਾਂ ਇਹਨੂੰ ਸੂਤਕ ਲੱਗਿਆ ਹੋਇਆ, ਉਹ ਬਿਮਾਰੀਆਂ ਨਹੀਂ ਹੁੰਦੀਆਂ ਸੂਤਕ ਦੀਆਂ। ਉਹ ਜਿਹਨੂੰ ਅਸੀਂ ਛੂਤ ਦੀ ਬਿਮਾਰੀ ਕਹਿੰਦੇ ਹਾਂ, ਉਹ ਸੂਤਕ ਕਿਹਾ ਉਸੇ ਨੂੰ। ਇਹ ਸੂਤ ਦੀ ਬਿਮਾਰੀ ਹੈ, ਦੂਏ ਤੇ ਦੂਏ ਲੱਗ ਜਾਂਦੀ ਹੈ। ਅੱਜ ਨੇ ਵਿਦਵਾਨ ਨੇ ਸੂਤ ਦੀ ਬਿਮਾਰੀ ਲੱਗੀ ਹੈ ਇਹਨਾਂ ਨੂੰ ਗਾਂ ਦੇ ਗਾਂ।
ਅਨਾਸਾ।
ਅਨਾਸਾ ਨਾਸ ਨਹੀਂ ਹੁੰਦਾ ਤੇਰਾ ਕਦੇ, ਨਾਸ ਨਹੀਂ ਹੁੰਦਾ, ਗੁਪਤ ਪ੍ਰਗਟ ਹੁੰਦੀ ਰਹਿੰਦੀ ਹੈ। ਹਾਂਜੀ,
ਕੈ ਸ਼ਿਵ ਸ਼ਕਤ ਦਏ ਸੁਰਤ ਚਾਰ, ਰਜੋ ਤਮ ਸਤ ਤਿਹੂੰ ਪੁਰ ਬਾਸਾ।
ਹਾਂ, ਇਹ ਕੀ ਹੈ ਅਸਲ ਦੇ ਵਿੱਚ? ਕੈ ਸ਼ਿਵ ਸ਼ਕਤ, ਸ਼ਿਵ ਸ਼ਿਵ ਨੇ ਆਪਣੀ ਸ਼ਕਤ ਪੈਦਾ ਕੀਤੀ ਹੈ। ਉਹ ਦੇਖੋ ਉਹਨਾਂ ਸਭ ਚ ਲਿਖਿਆ ਹੈ, ਸ਼ਿਵ ਸ਼ਕਤ ਆਪ ਉਪਾਇ ਕੇ ਕਰਤਾ ਆਪੇ ਹੁਕਮ ਵਰਤਾਏ। ਇਹ ਉਹੀ ਹੈ।
ਹੁਕਮ ਵਰਤਾਇਆ ਹੁਕਮ।
ਕੈ ਸ਼ਿਵ ਸ਼ਕਤ, ਸ਼ਿਵ ਨੇ ਸ਼ਕਤ ਕੀਤੀ ਹੈ ਪੈਦਾ। ਉਹ ਸ਼ਕਤੀ ਆਦਮੀ ਦੇ ਵਿੱਚ ਬੈਠਾ ਨਹੀਂ ਕੰਮ ਲੈਂਦਾ, ਕਿ ਉਹ ਸ਼ਕਤੀ ਨਾਸ ਹੋ ਗਈ? ਉਹ ਜੇ ਬੈਠਾ ਚੁੱਪ ਕਰਿਆ, ਸ਼ਕਤੀ ਦਾ ਨਹੀਂ ਨਾਸ ਹੋਈ। ਜਾਂ ਚਾਹੂ ਵਰਤ ਲੂ, ਜਾਂ ਪਰਮੇਸ਼ਰ ਚਾਹੁੰਦਾ ਆਪਣੀ ਸ਼ਕਤੀ ਨੂੰ ਵਰਤ ਲੈਂਦਾ।